ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਇੱਕ ਵਾਰੀ ਫੇਰ ਕਰ ਦਿਓ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ।
ਹਾਂ ਬਾਈ, ਕੀ ਨਾਮ ਆਪਣਾ ਭਾਜੀ?
ਬਲਵੰਤ ਸਿੰਘ।
ਬਾਈ, ਕੀ ਗੱਲ ਹੋਈ ਅੱਜ ਤੁਸੀਂ ਇਕੱਠੇ ਹੋਏ ਸਾਰੇ ਇੱਥੇ?
ਦੇਖੋ, ਅੱਜ ਬ- ਅਸੀਂ ਬ- ਇੱਕ ਬ- ਗਰੀਬ ਅ, ਮਜ਼ਦੂਰ ਵਾਸਤੇ ਇਕੱਠੇ ਹੋਏ ਸਾਰੀਆਂ ਸੰਸਥਾਵਾਂ ਹੈਗੀਆਂ। ਇਹ ਉਹ ਲੋਕ ਆ ਜਿਹੜੇ ਕੰਮ ਧੰਦਾ ਆਪਣੀ ਮਿਹਨਤ ਦੇ ਨਾਲ ਕਰਨਾ ਚਾਹੁੰਦੇ ਆ ਔਰ ਪਿਛਲੇ ਸਵਾ ਸਾਲ ਤੋਂ ਅ, ਜਿਹੜੇ ਪੁਰਾਣੇ ਸੀਪੀ ਸਾਹਿਬ ਹੁੰਦੇ ਸੀ ਸਪਨ ਸ਼ਰਮਾ ਜੀ, ਉਹਨਾਂ ਨੇ ਬਕਾਇਦਾ ਇਹਨਾਂ ਨੂੰ ਸਹੀ ਤਰੀਕੇ ਨਾਲ ਕੰਮ ਕਰਨ ਵਾਸਤੇ ਜਗ੍ਹਾ ਅਲਾਟ ਕੀਤੀ ਸੀਗੀ, ਜਿਹਦਾ ਕਿ ਕਾਪੀ ਸਾਡੇ ਕੋਲ ਅੱਜ ਵੀ ਆ ਕੋਲ ਹੈ।
ਹਾਂਜੀ ਹਾਂਜੀ
ਤੇ ਅੱਜ ਜਿਹੜਾ ਪਿਛਲੇ ਥੋੜੇ ਦਿਨਾਂ ਤੋਂ ਪੀਪੀਆਰ ਮਾਲ ਦੇ ਵਿੱਚ ਮੇਨ ਪ੍ਰੋਬਲਮ ਜਿਹੜੀ ਆ ਰਹੀ ਹੈ ਕਿ ਉੱਥੇ ਦੇ ਨਵਾਂ ਐਸਐਚਓ ਚੇਂਜ ਹੋਇਆ ਹੈ ਰਮੇਸ਼ ਕੁਮਾਰ, ਉਹ ਇਹਨਾਂ ਗਰੀਬ ਲੋਕਾਂ ਦੇ ਥੱਪੜ ਤੱਕ ਜਿਹੜਾ ਮਾਰਨ ਤੋਂ ਵੀ ਗੁਰੇਜ਼ ਨਹੀਂ ਕਰਦਾ। ਅੱਜ ਉਹਦੀ ਸ਼ਿਕਾਇਤ ਕਰਨ ਵਾਸਤੇ ਆਏ ਆ, ਸਿਰਫ ਕਸੂਰ ਪੁੱਛਣ ਆਏ ਆ ਕਿ ਮਿਹਨਤ ਕਰਕੇ ਰੋਟੀ ਕਮਾਉਣਾ ਜੇ ਕੋਈ ਕਸੂਰ ਹੈਗਾ ਆ ਤੇ ਫਿਰ ਤਾਂ ਇਹ ਬਹੁਤ ਵੱਡਾ ਕਸੂਰ ਹੈਗਾ ਆ, ਜਾਂ ਤਾਂ ਇਹ ਨਸ਼ੇ ਵੇਚਣਗੇ ਜਾਂ ਗਲਤ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੋਣਗੇ, ਪਰ ਇਹ ਲੋਕ ਮਿਹਨਤ ਕਰਕੇ ਆਪਣਾ ਪਰਿਵਾਰ ਪਾਲਣਾ ਚਾਹੁੰਦੇ ਆ ਔਰ ਇੱਥੇ ਦਾ ਐਸਐਚਓ ਜਿਹੜਾ ਹੈਗਾ ਉਹਨਾਂ ਨੂੰ ਅਜਿਹਾ ਕੰਮ ਵੀ ਨਹੀਂ ਕਰਨ ਦੇ ਰਿਹਾ। ਔਰ ਜਿਹੜੀ ਜਗ੍ਹਾ ਦੇ ਉੱਤੇ ਲਗਾ ਰਹੇ ਆ, ਬਕਾਇਦਾ ਮਤਲਬ ਕਿ ਉਹਨਾਂ ਨੂੰ ਕਿਊ ਆਰ ਕੋਡ ਜਿਹੜਾ ਕਾਰਪੋਰੇਸ਼ਨ ਵੱਲੋਂ ਮਿਲਿਆ ਹੈ, ਉਹਨੂੰ ਲਾਉਣ ਦਾ ਅਧਿਕਾਰ ਉੱਥੇ ਜਿਹੜਾ ਕਾਰਪੋਰੇਸ਼ਨ ਨੇ ਦਿੱਤਾ ਹੋਇਆ। ਪਰ ਮੇਰੇ ਖਿਆਲ ਦੇ ਵਿੱਚ ਜਿਹੜਾ ਸਾਡਾ ਮੰਨਣਾ ਇਹ ਹੈਗਾ ਕਿ ਐਸਐਚਓ ਨੂੰ ਸ਼ਾਇਦ ਕੋਈ ਵੱਡਾ ਰਕਮ ਜਿਹੜੀ ਆ ਉੱਥੇ ਦੀਆਂ ਜਿਹੜੀਆਂ ਵੱਡੇ ਸ਼ੌਪਾਂ, ਛੋਟੇ ਵੱਡੇ ਮਾਲ ਹੈਗੇ ਆ, ਉਹਨਾਂ ਨੇ ਦਿੱਤੇ ਤਾਂ ਜੋ ਗਰੀਬ ਲੋਕਾਂ ਨੂੰ ਭਜਾ ਕੇ ਤੇ ਆਪਣੇ ਮਨਮਰਜ਼ੀ ਦੇ ਰੇਟਾਂ ਦੇ ਉੱਤੇ ਸਮਾਨ ਜਿਹੜਾ ਹੈਗਾ ਖਾਣ ਪੀਣ ਦਾ ਵੇਚਿਆ ਜਾ ਸਕੇ। ਜਿਹੜੇ ਸਸਤੇ ਦੇ ਵਿੱਚ ਕੁਝ ਖਾਣਾ ਪੀਣਾ ਚਾਹੁੰਦੇ ਆ, ਉਹਨਾਂ ਨੂੰ ਮਤਲਬ ਕਿ ਇਸ ਚੀਜ਼ ਤੋਂ ਵਾਂਝਾ ਕਰ ਦਿੱਤਾ ਜਾਵੇ ਔਰ ਉਹ ਲੋਕਾਂ ਦੀ ਮਜਬੂਰੀ ਹੋ ਜਾਵੇ ਕਿ ਉਸ ਜਗ੍ਹਾ ਤੇ ਘੁੰਮਣਾ ਆ ਤੇ ਮਹਿੰਗੀ ਆਈਸਕ੍ਰੀਮ ਖਾਣੀ ਆ, ਮਹਿੰਗੇ ਬਰਗਰ ਖਾਣੇ ਤੇ ਮਹਿੰਗੇ ਪੀਜ਼ੇ ਖਾਣੇ ਆ।
ਬਾਈ, ਤੁਹਾਡੇ ਵੱਲੋਂ ਗੱਲ ਕੀਤੀ ਕਿ ਥੱਪੜ ਮਾਰ, ਥੱਪੜ ਕਿੰਨੇ ਮਾਰਿਆ ਵਾ?
ਇਹ ਜਿਹੜਾ ਡਿਵੀਜ਼ਨ ਨੰਬਰ ਸੱਤ ਦਾ ਜਿਹੜਾ ਐਸਐਚਓ ਹੈਗਾ ਜੀ, ਰਮੇਸ਼ ਕੁਮਾਰ ਹੈ।
ਹਾਂਜੀ, ਥੱਪੜ ਕਿਹਨੂੰ ਮਾਰਿਆ ਬਾਈ ਉਹਨੇ? ਕੌਣ ਬੰਦਾ ਉਹ?
ਇਹ ਆ ਜਾ।
ਨਹੀਂ, ਕਾਹਦਾ ਕੰਮ ਕਰਦਾ ਬੰਦਾ ਭਾਈ ਉਹ?
ਕੋਈ ਬਰਗਰ ਦਾ ਕੰਮ ਕਰਦਾ, ਕੋਈ ਨਿਊਡਲ ਦਾ ਕੰਮ ਕਰਦਾ, ਮਤਲਬ ਕੰਮ ਧੰਦੇ ਹੱਥ ਹੱਥ ਮਤਲਬ ਕਿ ਕੰਮ ਕਾਰ ਵਾਲਾ ਜਿਹੜਾ ਇਹਨਾਂ ਲੋਕਾਂ ਦਾ ਹੈ।
ਨਹੀਂ, ਥੱਪੜ ਮਾਰਨ ਦਾ ਕਾਰਨ ਪਤਾ ਲੱਗਾ ਕਿਉਂ ਥੱਪੜ ਮਾਰਿਆ ਉਹਨਾਂ?
ਥੱਪੜ ਮਾਰਨ ਦਾ ਕਾਰਨ ਇਹੀ ਹੈਗਾ ਕਿ ਉਹ ਇਸ ਚੀਜ਼ ਦਾ ਇਤਰਾਜ਼ ਕਰਦਾ ਕਿ ਤੁਸੀਂ ਇਸ ਜਗ੍ਹਾ ਤੇ ਨਹੀਂ ਲਗਾ ਸਕਦੇ। ਪਰ ਜਦੋਂ ਮੈਂ ਅਸੀਂ ਸੁਪਰੀਡੈਂਟ ਨਾਲ ਗੱਲ ਕਰਦੇ ਹਾਂ ਔਰ ਮੇਅਰ ਤੱਕ ਨਾਲ ਵੀ ਸਾਡੀ ਗੱਲਬਾਤ ਹੁੰਦੀ ਹੈ ਤਾਂ ਉਹਨਾਂ ਨੂੰ ਕੋਈ ਇਤਰਾਜ਼ ਨਹੀਂ। ਉਹ ਕਹਿੰਦੇ ਵੀ ਖੁੱਲੀ ਸੜਕ ਹੈਗੀ ਹੈ, ਤੁਸੀਂ ਉਸ ਜਗ੍ਹਾ ਦੇ ਉੱਤੇ ਲਗਾ ਸਕਦੇ ਆ। ਬਕਾਇਦਾ ਉਹਨਾਂ ਦੀਆਂ ਪਰਚੀਆਂ ਕੱਟ ਹੋ ਰਹੀਆਂ ਉਸ ਜਗ੍ਹਾ ਤੇ।
ਤਾਂ ਸਰ, ਪਿੱਛੇ ਤੁਸੀਂ ਮੇਅਰ ਸਾਹਿਬ ਨਾਲ ਮੀਟਿੰਗ ਕੀਤੀ ਸੀਗੀ, ਉਹਨਾਂ ਨੇ ਕਿਹਾ ਲਗਾ ਲਓ, ਹੁਣ ਪੁਲਿਸ ਵੱਲੋਂ ਤੰਗ ਕੀਤਾ ਜਾ ਰਿਹਾ। ਇਸ ਬਾਰੇ ਤੁਸੀਂ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਕੋਈ?
ਬਿਲਕੁਲ, ਕਮਿਸ਼ਨਰ ਸਾਹਿਬ ਨਾਲ ਸਾਡੀਆਂ ਸਾਰੀਆਂ ਸੰਸਥਾਵਾਂ ਨੇ ਗੱਲ ਕੀਤੀ ਹੈ ਕਿ ਮਿਹਨਤ ਕਰਕੇ ਇਹ ਲੋਕ ਕਮਾ ਰਹੇ ਆ। ਅਗਰ ਕਿਸੇ ਪੁਲਿਸ ਮੁਲਾਜ਼ਮ ਨੂੰ ਜਾਂ ਪੁਲਿਸ ਅਫਸਰ ਨੂੰ ਇਸ ਚੀਜ਼ ਦਾ ਇਤਰਾਜ਼ ਹੈ ਕਿ ਇਹ ਲੋਕ ਉੱਥੇ ਲਗਾ ਰਹੇ ਆ, ਤੇ ਉਹਨਾਂ ਦਾ ਫਰਜ਼ ਬਣਦਾ ਹੈ ਕਿ ਕਿ ਮੇਅਰ ਸਾਹਿਬ ਦੇ ਨਾਲ ਗੱਲ ਕਰਨ, ਕਾਰਪੋਰੇਸ਼ਨ ਦੀ ਟੀਮ ਨੂੰ ਨਾਲ ਲੈ ਕੇ ਆਉਣ, ਜਿਹੜੀ ਕਾਰਵਾਈ ਜਿਹੜੀ ਬਣਦੀ ਆ ਕਾਰਪੋਰੇਸ਼ਨ ਕਰੇ। ਪੁਲਿਸ ਕਦੋਂ ਦੀ ਤਹਿ ਬਾਜ਼ਾਰੀ ਦਾ ਕੰਮ ਕਰਨ ਲੱਗ ਪਈ, ਇਹ ਸਾਡੀ ਸਮਝ ਤੋਂ ਬਾਹਰ ਆ।
ਹੁਣ ਤੁਸੀਂ ਅੱਜ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਹੈ, ਉਹਨਾਂ ਤੁਹਾਨੂੰ ਕੀ ਹੌਸਲਾ ਦਿੱਤਾ ਕੋਈ?
ਉਹਨਾਂ ਨੇ ਸਾਨੂੰ ਹੁਣ ਭੇਜਿਆ, ਦੂਸਰੇ ਆਫੀਸਰ ਹੈਗੇ ਆ, ਏਸੀਪੀ ਸਾਹਿਬ ਦੇ ਕੋਲ ਭੇਜਿਆ ਹੈਗਾ। ਉਹ ਕਹਿੰਦੇ ਵੀ ਜਿਹੜੀ ਵੀ ਬਣਦੀ ਕਾਰਵਾਈ ਹੈਗੀ ਆ, ਅਸੀਂ ਉਹਨਾਂ ਅਫਸਰਾਂ ਦੇ ਖਿਲਾਫ ਕਰਾਂਗੇ ਜਿਨ੍ਹਾਂ ਨੇ ਇਹ ਮਾਰ ਕੁਟਾਈ ਦਾ ਕੰਮ ਕੀਤਾ ਆ। ਔਰ ਅਸੀਂ ਵੀ ਉਹਨਾਂ ਦੇ ਵਾਅਦੇ ਦੇ ਉੱਤੇ ਆ ਗਏ ਆ। ਔਰ ਜੇ ਅਗਰ ਇਹ ਕਾਰਵਾਈ ਉਸ ਐਸਐਚਓ ਦੇ ਖਿਲਾਫ ਨਹੀਂ ਕਰਦੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਉਹ ਸੱਤ ਨੰਬਰ ਥਾਣੇ ਦੇ ਉੱਤੇ ਪੱਕੇ ਤੌਰ ਦੇ ਉੱਤੇ ਬੈਠ ਕੇ ਉਹਦਾ ਘਿਰਾਵ ਵੀ ਕਰਾਂਗੇ ਔਰ ਉਹਦਾ ਉਹ- ਉਹਦੇ ਕੋਲ ਸਵਾਲ ਪੁੱਛਾਂਗੇ ਵੀ ਤੈਨੂੰ ਇੰਨੀ ਪਾਵਰ ਕਿਹਨੇ ਦੇ ਦਿੱਤੀ ਵੀ ਇੱਕ ਗਰੀਬ ਨੂੰ ਤੂੰ ਸਿੱਧਾ ਹੱਥੋਂ ਪਾਈ ਦੇ ਉੱਤੇ ਤੂੰ ਆ ਜਾਂਦਾ? ਇਹ ਗਲਤ ਗੱਲ ਹੈ।